ਲੁਧਿਆਣੇ ਦੇ ਵਿੱਚ ਜਿੱਥੇ ਪੰਜਾਬ ਭਰ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਤਬਾਹੀ ਮਚੀ ਹੋਈ ਹੈ ਤੇ ਉੱਥੇ ਹੀ ਲੁਧਿਆਣੇ ਦੇ ਵਿੱਚ ਸਤਲੁਜ ਦਰਿਆ ਦੇ ਇੱਕ ਹੈਰਾਨ ਕਰਨ ਵਾਲਾ ਦ੍ਰਿਸ਼ ਸਾਹਮਣੇ ਆਇਆ ਹੈ। ਹੜ੍ਹ ਦੇ ਖਤਰੇ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਗਣਪਤੀ ਵਿਸਰਜਨ ਕਰਨ ਦੇ ਲਈ ਦਰਿਆ ਕਿਨਾਰੇ ਪਹੁੰਚੇ ਤੇ ਸ਼ਰਧਾਲੂਆਂ ਨੇ ਦੱਸਿਆ ਕਿ ਉਹ ਪੂਰੀ ਸ਼ਰਧਾ ਦੇ ਨਾਲ ਗਣਪਤੀ ਦੀ ਪੂਜਾ ਕਰਨ ਤੋਂ ਬਾਅਦ ਉਹਨਾਂ ਨੂੰ ਵਿਦਾਈ ਦੇਣ ਆਏ ਹਨ। ਇਸ ਮੌਕੇ ਤੇ ਇੱਕ ਪਾਸੇ ਜਿੱਥੇ ਸਤਲੁਜ ਦਰਿਆ ਦਾ ਪਾਣੀ ਖਤਰਨਾਕ ਪੱਧਰ ਤੇ ਸੀ ਤੇ ਉੱਥੇ ਹੀ ਦੂਜੇ ਪਾਸੇ ਲੋਕਾਂ ਦੀ ਆਸਥਾ ਤੇ ਸ਼ਰਧਾ ਦਾ ਸੈਲਾਬ ਵੀ ਦੇਖਣ ਨੂੰ ਮਿਲਿਆ। ਉੱਥੇ ਹੀ ਇਹ ਦ੍ਰਿਸ਼ ਦਰਸਾਉਂਦਾ ਹੈ ਕਿ ਕੁਦਰਤੀ ਆਫਤਾਂ ਦੇ ਬਾਵਜੂਦ ਵੀ ਲੋਕਾਂ ਦੀ ਧਾਰਮਿਕ ਆਸਥਾ ਅਟੋਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ANB ਤੇ। ਅੱਜ ਅਸੀਂ ਖੜੇ ਹਾਂ ਸਤਲੁਜ ਦਰਿਆ ਦੇ ਉੱਤੇ, ਜਿੱਥੇ ਵਿਧੀ ਵਿਧਾਨ ਨਾਲ ਗਣਪਤੀ ਨੂੰ ਲੋਕ ਆਪਣੇ ਘਰਾਂ ਵਿੱਚ ਰੱਖਦੇ ਨੇ, ਉਸ ਤੋਂ ਬਾਅਦ ਆਪਣੇ ਆਪਣੇ ਸਮੇਂ ਅਨੁਸਾਰ ਇੱਥੇ ਵਿਸਰਜਨ ਕਰਨ ਆਉਂਦੇ ਨੇ। ਤੁਹਾਨੂੰ ਇੱਕ ਤਸਵੀਰਾਂ ਦਿਖਾ ਦਿੰਦੇ ਨੇ, ਦੇਖੋ ਇੱਥੇ ਗਣਪਤੀ ਨੂੰ ਵਿਸਰਜਨ ਕਰਨ ਆਏ ਨੇ। ਗੱਲਬਾਤ ਕੋਸ਼ਿਸ਼ ਕਰਦੇ ਆ, ਕੋਈ ਛੋਟਾ ਗਣਪਤੀ ਲੈ ਕੇ ਆਏ ਨੇ, ਕੋਈ ਵੱਡਾ। ਉਹਨਾਂ ਦੀ ਜਿਹੜੀ 7 ਦਿਨ 8 ਦਿਨ ਪੂਜਾ ਕਰਕੇ ਇੱਥੇ ਵਿਸਰਜਨ ਕਰਨ ਆਏ ਨੇ ਤੇ ਕੋਈ ਆਪਣੇ ਪਰਿਵਾਰਾਂ ਨਾਲ ਆਏ ਨੇ ਤੇ ਕਈ ਆਪਣੀ ਸੰਸਥਾਵਾਂ ਨਾਲ ਨੇ। ਜਿੱਥੇ ਇੱਕ ਤਰਫ ਸਤਲੁਜ ਦਰਿਆ ਨੇ ਵਿਕਰਾਲ ਰੂਪ ਧਾਰਨ ਕੀਤਾ ਹੋਇਆ ਹੈ, ਦੂਸਰੀ ਤਰਫ ਕਿਤੇ ਨਾ ਕਿਤੇ ਇੱਕ ਆਸਥਾ ਇੱਥੇ ਉਮੜਦੀ ਹੋਈ ਨਜ਼ਰ ਆਈ ਹੈ ਤੇ ਦੇਖਣ ਨੂੰ ਮਿਲਿਆ ਹੈ ਕਿ ਸਤਲੁਜ ਦਰਿਆ ਦੇ ਮੈਂ ਵਿਸਰਜਨ ਤੁਹਾਨੂੰ ਦਿਖਾਊਂਗਾ ਕਿ ਗਣਪਤੀ ਜੀ ਦਾ ਵਿਸਰਜਨ ਹੋ ਰਿਹਾ ਹੈ। ਲੋਕ ਆਪਣੇ ਆਪਣੇ ਵਿਧੀ ਤੇ ਵਿਧਾਨ ਦੇ ਅਨੁਸਾਰ ਵਿਸਰਜਨ ਕਰ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਲੋਕ ਆਪਣੇ ਘਰੋਂ ਆਏ ਨੇ ਤੇ ਇੱਥੇ ਵਿਸਰਜਨ ਕਰ ਰਹੇ ਨੇ। ਆਹ ਤਸਵੀਰਾਂ ਨੇ, ਕੋਈ ਛੋਟਾ ਗਣਪਤੀ ਲੈ ਕੇ ਆਇਆ, ਕੋਈ ਵੱਡਾ ਗਣਪਤੀ ਲੈ ਕੇ ਆਇਆ, ਉਹ ਵਿਸਰਜਨ ਕਰ ਰਹੇ ਨੇ। ਗੱਲਬਾਤ ਕਰਨ ਦੀ ਕਰਦੇ। ਕੀ ਨਾਮ ਹੈ ਜੀ?
ਰੇਖਾ।
ਕਿੱਥੋਂ ਆਏ ਹੋ ਜੀ?
ਲੁਧਿਆਣੇ ਤੋਂ।
ਇੱਥੇ ਗਣਪਤੀ ਵਿਸਰਜਨ ਕਰਨ ਆਏ ਹੋ?
ਹਾਂਜੀ ਹਾਂਜੀ।
ਕਿੰਨੀ ਕੁ ਆਸਥਾ ਹੈ ਤੁਹਾਡੇ ਅੰਦਰ?
ਬਹੁਤ ਜ਼ਿਆਦਾ ਜੀ, ਪਹਿਲੀ ਵਾਰੀ ਆਈ ਹਾਂ ਮੈਂ ਤਾਂ ਜੀ ਅੱਜ।
ਪਹਿਲੀ ਵਾਰ ਆਏ ਹੋ? ਕੌਣ ਇਕੱਲੇ ਆਏ ਕਿ ਹੋਰ ਵੀ ਪਰਿਵਾਰ ਆਇਆ ਹੈ?
ਪੂਰਾ ਪਰਿਵਾਰ ਹੈ ਜੀ, ਆ ਦੇਖੋ ਆਪਣੇ ਪਰਿਵਾਰ ਹੈ।
ਇਹ ਸਾਰੇ ਤੁਹਾਡੇ ਨਾਲ ਆਏ ਨੇ?
ਹਾਂਜੀ।
ਕਿੰਨੇ ਦਿਨ ਰੱਖਿਆ ਗਣਪਤੀ ਜੀ ਨੂੰ ਆਪਣੇ ਘਰ?
7 ਦਿਨ।
7 ਦਿਨ ਬਾਅਦ ਵਿਸਰਜਨ ਕਰਨ ਆਏ ਨੂੰ। ਬਿਲਕੁਲ ਜੀ, ਪੂਰਾ ਪਰਿਵਾਰ ਹੈ। ਇਹ ਪਰਿਵਾਰ ਦੇਖ ਲਓ ਵਿਸਰਜਨ ਕਰ ਰਿਹਾ ਹੈ। ਇੱਕ ਆਸਥਾ ਦਾ ਕੇਂਦਰ ਵੀ ਹੈ। ਕਿਤੇ ਨਾ ਕਿਤੇ ਲੋਕ ਕਹਿੰਦੇ ਨੇ ਕਿ ਗਣਪਤੀ ਜੀ ਦੀ ਅਗਰ ਪੂਜਾ ਕੀਤੀ ਜਾਵੇ ਤੇ ਹਰ ਮੁਰਾਦ ਪੂਰੀ ਹੁੰਦੀ ਹੈ। ਹਾਲਾਂਕਿ ਕਿਤੇ ਨਾ ਕਿਤੇ ਇੱਕ ਆਸਥਾ ਜਿੱਥੇ ਵਿਕਰਾਲ ਰੂਪ ਧਾਰਨ ਕੀਤਾ ਸਤਲੁਜ ਨੇ, ਉੱਥੇ ਆਸਥਾ ਤੇ ਭਾਰੀ ਨਜ਼ਰ ਆਉਂਦੀ ਹੋਈ ਦਿਖ ਰਹੀ ਹੈ। ਲੋਕਾਂ ਨੇ ਦਿਲਾਂ ਤੋਂ ਆਪਣੇ ਗਣਪਤੀ ਨੂੰ ਘਰ ਰੱਖਿਆ ਤੇ ਉਸ ਤੋਂ ਬਾਅਦ ਇੱਥੇ ਵਿਸਰਜਨ ਕਰਨ ਆਏ ਨੇ। ਜਿਹੜੇ ਲੋਕ ਬਾਹਰ ਆਉਂਦੇ ਨੇ, ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਵੀ ਗੱਲ ਕਰਨ ਦੀ ਕਿ ਉਹ ਕਿਸ ਤਰ੍ਹਾਂ ਇਸ ਵਿਸਰਜਨ ਨੂੰ ਦੇਖਦੇ ਨੇ। ਅੱਜ ਗਣਪਤੀ ਜੀ ਦਾ ਵਿਸਰਜਨ ਕੀਤਾ, ਛਿੱਟੇ ਦੇ ਰਹੇ ਨੇ ਲੋਕਾਂ ਨੂੰ। ਕਿਤੇ ਨਾ ਕਿਤੇ ਕਿ ਸੋਚ ਤੇ ਵਿਚਾਰ ਦੀ ਗੱਲ ਹੈ, ਸੱਚੀ ਗੱਲ ਹੈ। ਵਿਸਰਜਨ ਕੀਤਾ ਹੈ ਤੇ ਵਿਸਰਜਨ ਕਰਨ ਤੋਂ ਬਾਅਦ ਜਿਹੜੀ ਆਸਥਾ ਹੈ, ਹਾਲਾਂਕਿ ਇਹ ਬੜਾ ਡੂੰਘਾ ਹੈ, ਸਤਲੁਜ ਵਿਕਰਾਲ ਰੂਪ ਧਾਰਨ ਕੀਤਾ ਹੋਇਆ ਹੈ ਤੇ ਵਿਸਰਜਨ ਕਰ ਰਹੇ ਨੇ। ਵਿਸਰਜਨ ਕਰਨ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿਸੇ ਹੋਰ ਨਾਲ ਜਿਹੜੇ ਗੱਲ ਆ ਜਾ।
ਤੇ ਅਸੀਂ ਗੱਲ ਕਰਦੇ ਹਾਂ ਕਿਸੇ ਹੋਰ ਨਾਲ ਤੇ ਜਿਹੜੇ ਵਿਸਰਜਨ ਕਰ ਰਹੇ ਨੇ, ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ। ਇੱਕ ਮਿੰਟ। ਹਾਂਜੀ, ਕੀ ਨਾਮ ਹੈ ਜੀ?
ਸੀਮਾ।
ਕਿੱਥੋਂ ਆਏ ਹੋ?
ਇਹ ਹੈਬੋਵਾਲ ਤੋਂ।
ਕਿੱਦਾਂ ਲੱਗ ਰਿਹਾ ਜੀ, ਵਿਸਰਜਨ ਕੀਤਾ ਹੈ?
ਬਹੁਤ ਵਧੀਆ ਲੱਗ ਰਿਹਾ ਹੈ। ਮਹਾਰਾਜ ਆਏ ਸੀ, 9 ਦਿਨ ਹੋ ਗਏ ਉਹਨਾਂ ਦੀ ਸੇਵਾ ਕੀਤੀ, ਉਸ ਤੋਂ ਬਾਅਦ ਵਿਸਰਜਿਤ ਕੀਤਾ, ਹੁਣ ਮਹਾਰਾਜ ਚੱਲੇ ਨੇ।
ਬਿਲਕੁਲ ਜੀ, ਵਿਸਰਜਨ ਕਰਕੇ ਗਏ ਨੇ, ਪੂਰੇ ਪਰਿਵਾਰ ਨਾਲ ਆਏ ਨੇ, ਇੱਕ ਸੋਚ ਹੈ, ਪੂਰੀ ਫੈਮਿਲੀ ਨਾਲ ਆਏ ਨੇ। ਜੇ ਅਗਰ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਆਸਥਾ ਰੱਖਦੇ ਹੋ ਤੇ ਵਿਸਰਜਨ ਕਰਦੇ ਹੋ, ਤਾਂ ਇਹ ਸੋਚਣ ਵਿਚਾਰਨ ਵਾਲੀ ਗੱਲ ਹੈ। ਲੁਧਿਆਣਾ ਤੋਂ ANB news, ਮੈਂ ਰਵਿੰਦਰ ਸਰਾਣਾ।